ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ। ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਇੱਕ ਵਾਰ ਫਿਰ ਤੋਂ ਇਮਾਨਦਾਰੀ ਦੀ ਮਿਸਾਲ ਕਾਇਮ ਕੀਤੀ ਹੈ। ਸੋ ਸਾਡੇ ਨਾਲ ਜੁੜ ਚੁੱਕੇ ਨੇ ਡਾਕਟਰ ਇੰਦਰਜੀਤ ਸਿੰਘ ਗੋਰਸੀਆਂ ਤੋਂ। ਸੋ ਕਰਦੇ ਹਾਂ ਗੱਲਬਾਤ। ਡਾਕਟਰ ਸਾਹਿਬ, ਇਹ ਕਿੱਧਰ ਨੂੰ ਜਾ ਰਹੇ ਸੀ? ਜਿਹੜਾ ਤੁਹਾਨੂੰ ਪਰਸ ਲੱਭਿਆ, ਉਸ ਦੇ ਵਿੱਚ ਕਿੰਨੀ ਕੁ ਨਕਦੀ ਸੀਗੀ ਜਾਂ ਕਿਹੜੇ ਕਿਹੜੇ ਡਾਕੂਮੈਂਟ ਸੀਗੇ?
ਸਭ ਤੋਂ ਪਹਿਲਾਂ ਤੇ Punjab Di Awaz ਤੇ ਹੋਰ ਬਾਕੀ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਕੱਲ ਇੱਥੇ ਭੈਣੀ ਮੀਆਂ ਖਾਂ ਚ ਆਇਆ ਸੀ ਤੇ ਇੱਧਰ ਬਾਗੜੀਆਂ ਰੋਡ ਤੇ ਜਾ ਰਿਹਾ ਸੀ ਤੇ ਮੈਨੂੰ ਇੱਕ ਥੋੜਾ ਜਿਹਾ ਪਾਣੀ ਉੱਥੇ ਪਰਸ ਡਿੱਗਾ ਦਿਖਾਈ ਦਿੱਤਾ।
ਹੂੰ
ਪਹਿਲਾਂ ਤਾਂ ਮੈਂ ਚੁੱਕਣ ਨਹੀਂ ਲੱਗਾ, ਫਿਰ ਮੈਂ ਕਿਹਾ ਉਠਾ ਲੈਣਾ ਚਾਹੀਦਾ।
ਹੂੰ
ਫਿਰ ਮੈਂ ਚੁੱਕਿਆ ਤੇ ਚੁੱਕ ਕੇ ਜਦੋਂ ਆਪਣੀ ਗੱਡੀ 'ਚ ਗਿਆ ਤੇ ਵੇਖਿਆ ਥੋੜੇ ਪੈਸੇ ਸੀ ਵਿੱਚ, ਮੈਂ ਗਿਣੇ ਨਹੀਂ ਹੈਗੇ।
ਠੀਕ ਹੈ।
ਤੇ ਡਾਕੂਮੈਂਟ ਦੇਖਿਆ ਆਧਾਰ ਕਾਰਡ ਤੇ ਉਹ 'ਚ ਬਾਗੜੀਆਂ ਦਾ ਹੀ ਨੰਬਰ, ਮਤਲਬ ਉਹਦਾ ਨਾਂ, ਤੇ ਮੈਨੂੰ ਫੋਨ ਨੰਬਰ ਨਹੀਂ ਕੋਈ ਮਿਲਿਆ।
ਠੀਕ ਹੈ।
ਫਿਰ ਕੱਲ ਜਲਦੀ, ਕੱਲ ਮੈਂ ਨਹੀਂ ਕਰ ਸਕਿਆ ਇਹਦੇ ਨਾਲ ਕੰਟੈਕਟ। ਅੱਜ ਮੈਂ ਬਾਬਾ ਜੀ ਨੇ ਬਾਗੜੀਆਂ ਤੋਂ ਇਹਨਾਂ ਨਾਲ ਕੰਟੈਕਟ ਕੀਤਾ ਤੇ ਇਹਨਾਂ ਨੇ ਮੈਨੂੰ ਨੰਬਰ ਦਿੱਤਾ ਜਾਂ ਉਹਨਾਂ ਨੂੰ ਬੁਲਾਇਆ ਤੇ ਫਿਰ ਆਪਾਂ ਤੁਹਾਡੇ ਨਾਲ ਕੰਟੈਕਟ ਕਰਕੇ ਤੇ ਆ ਪਰਸ ਆ ਜੋ ਆਪਾਂ ਉਹਨਾਂ ਨੂੰ ਵਾਪਸ ਕਰਾਂਗੇ।
ਹੂੰ ਠੀਕ ਹੈ। ਸੋ ਆਇਆ ਨਹੀਂ ਮਨ ਚ ਕਿ ਚੱਲ ਯਾਰ ਪੈਸੇ ਆਏ ਆ, ਚੁੱਕੋ ਜੇਬ ਚ ਪਾਓ? ਆਮ ਤੌਰ ਤੇ ਇਦਾਂ ਹੁੰਦਾ ਕਿ ਡਾਕੂਮੈਂਟ ਸੁੱਟ ਦੋ ਸੜਕ ਤੇ।
ਨਹੀਂ, ਇਹ ਤੁਹਾਡੀ ਗੱਲ ਠੀਕ ਆ, ਅੱਜ ਕੱਲ੍ਹ ਹੁੰਦਾ ਤਾਂ ਇਦਾਂ ਹੀ ਆ, ਲੋਕ ਤੇ ਜੇ- ਜੇਬਾਂ 'ਚ ਨਹੀਂ ਛੱਡਦੇ, ਪਰ ਮੈਂ ਨਹੀਂ ਇੱਦਾਂ ਦਾ।
ਹਾਂ
ਬਾਬਾ ਕੁੱਲੀ ਵਾਲਿਆਂ ਦਾ ਹੀ ਬਹੁਤ ਕਿਰਪਾ ਵਾ ਮਹਾਰਾਜ ਦੀ, ਤੇ ਮੈਂ ਸੋਚਿਆ ਵੀ ਇਹ ਜਿਹੜਾ ਪਰਸ ਹੈ ਇਹ, ਕਿਉਂਕਿ ਡਾਕੂਮੈਂਟ ਅੱਜ ਕੱਲ੍ਹ ਸੌਖੇ ਨਹੀਂ ਬਣਦੇ, ਤੇ ਤਾਂ ਕਰਕੇ ਮੈਂ ਇਹ ਵਾਪਸ ਕਰਨਾ ਬਿਹਤਰ ਸਮਝਿਆ।
ਬਿਲਕੁਲ, ਸੋ ਸਾਡੇ ਨਾਲ ਜੁੜ ਚੁੱਕੇ ਨੇ ਸਰਦਾਰ ਸਮਿੱਤਰ ਸਿੰਘ, ਜੋ ਕਿ ਮਨਿਆਰੀ ਦੀ ਸ਼ਾਪ ਹੈ ਉਹਨਾਂ ਦੀ ਭੈਣੀ ਮੀਆਂ ਖਾਨ ਚੌਂਕ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਬਹੁਤ ਵੱਡੀ ਇੱਕ ਇਮਾਨਦਾਰੀ ਦੀ ਪੇਸ਼ਕਸ਼ ਜਿਹੜੀ ਡਾਕਟਰ ਸਾਹਿਬ ਵੱਲੋਂ ਕੀਤੀ ਗਈ ਹੈ?
ਇਹ ਦੇਖੋ ਜੀ, ਕਿੱਤੇ ਵਜੋਂ ਵੀ ਡਾਕਟਰ ਹੈ, ਇਹਨਾਂ ਦਾ ਫਰਜ਼ ਬਣਦਾ ਭਲਾ ਕਰਨਾ, ਤੇ ਕਿੱਤੇ ਵਜੋਂ ਵੀ ਇਹ ਡਾਕਟਰ ਨੇ, ਇਹਨਾਂ ਦਾ ਆਪਣਾ ਕਲੀਨਿਕ ਹੈ, ਬਹੁਤ ਵਧੀਆ ਲੋਕਾਂ ਦੀ ਇਹ ਸੇਵਾ ਨਿਭਾ ਰਹੇ ਨੇ।
ਹੂੰ
ਅੱਜ ਦੇ ਯੁੱਗ ਦੇ ਵਿੱਚ ਇਮਾਨਦਾਰ ਬੰਦੇ ਬਹੁਤ ਜਿਹੜੇ ਉਹ ਘੱਟ ਲੱਭਦੇ।
ਹੂੰ
ਇੱਥੇ ਲੋਕ ਦਸ ਰੁਪਏ ਤੇ ਬੇਈਮਾਨ ਹੋ ਰਹੇ ਆ। ਅਸੀਂ ਰੋਜ਼ ਸੁਣਦੇ ਹਾਂ, ਰਾਹ ਜਾਂਦੇ ਵਾਲੀਆਂ ਲੱਥ ਰਹੀਆਂ, ਰਾਹ ਜਾਂਦੇ ਕਿਸੇ ਦਾ ਪਰਸ ਖੋਇਆ ਜਾ ਰਿਹਾ, ਮੋਟਰਸਾਈਕਲ ਚੋਰੀ ਹੋ ਰਿਹਾ, ਕਈ ਕੁਛ ਹੋ ਰਿਹਾ।
ਹੂੰ
ਪਰ ਇਹ ਬਹੁਤ ਵਧੀਆ ਭਾਈ ਇੰਦਰਜੀਤ ਸਿੰਘ ਨੇ, ਇਹਨਾਂ ਨੇ ਆ ਕੇ ਮੇਰੇ ਨਾਲ ਸੰਪਰਕ ਕੀਤਾ ਤੇ ਲੜਕਾ ਚਮਕੌਰ ਸਿੰਘ ਮੋਟਰਸਾਈਕਲਾਂ ਦੀ ਇਹ ਦੁਕਾਨ ਕਰਦਾ, ਸਨ ਆਫ ਬਲਵਿੰਦਰ ਸਿੰਘ, ਪਿੰਡ ਪੁਰਾਣੀਆਂ ਬਾਗੜੀਆਂ ਤੋਂ। ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ ਕਿ ਕੋਈ ਲੜਕਾ ਜੀ ਤੁਸੀਂ ਜਾਣਦੇ ਹੋ, ਤੇ ਮੈਂ ਇਹਨੂੰ ਫੋਨ ਕਰਕੇ ਮੁੰਡੇ ਨੂੰ ਸੱਦਿਆ ਤੇ ਇਹਨਾਂ ਨੇ ਤੇਈ ਸੌ ਤੇ ਸੱਤਰ ਰੁਪਏ ਨਗਦੀ ਹੈ ਤੇ ਨਾਲ ਇਹਦਾ ਲਾਇਸੈਂਸ ਹੈ, ਆਰ ਸੀ ਇਹਦੀ, ਆਧਾਰ ਕਾਰਡ, ਪੈਨ ਕਾਰਡ, ਸਭ ਕੁਝ ਜਿਹੜੇ ਵਿੱਚ ਹੈ ਤੇ ਤੇਈ ਸੌ ਸੱਤਰ ਰੁਪਏ।
ਠੀਕ ਹੈ। ਆਧਾਰ ਕਾਰਡ, ਪੈਨ ਕਾਰਡ ਸਾਰਾ ਕੁਛ।
ਮੈਂ ਸਮਝਦਾ ਇਹ ਜ- ਇਨਸਾਨੀਅਤ ਵਾਸਤੇ ਬਹੁਤ ਵੱਡੀ ਮਿਸਾਲ ਜਿਹੜੇ ਉਹ ਡਾਕਟਰ ਸਾਹਿਬ ਬਣੇ ਆ ਤੇ ਬੜੀ ਪ੍ਰਮਾਤਮਾ ਦੀ ਕਿਰਪਾ ਹੈ ਇਹਨਾਂ ਦੇ ਉੱਤੇ।
ਹੂੰ
ਇੱਥੇ ਮਹਾਂਪੁਰਖਾਂ ਦਾ ਡੇਰਾ, ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲੇ ਮਹਾਂਪੁਰਖਾਂ ਦਾ, ਉਹਨਾਂ ਦੀ ਵੀ ਸੰਗਤ ਇਹਨਾਂ ਨੇ ਕੀਤੀ ਹੈ। ਤੇ ਮੈਂ ਅਰਦਾਸ ਕਰਦਾ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਇਹੋ ਜਿਹੇ ਇਨਸਾਨ ਜਿਹੜੇ ਸਮਾਜ ਦੇ ਵਿੱਚ ਹੈਗੇ ਆ ਤੇ ਤਾਂ ਹੀ ਜਿਹੜਾ ਸਮਾਜ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ।
ਸੋ ਚਮਕੌਰ ਜੀ, ਕੀ ਲੱਗ ਰਿਹਾ ਅੱਜ ਤੁਹਾਡਾ ਮਿਹਨਤ ਦੀ ਕੀਤੀ ਹੋਈ ਕਮਾਈ, ਮੋਟਰਸਾਈਕਲਾਂ ਦਾ ਮੈਨੂੰ ਪਤਾ ਲੱਗਾ ਕੰਮ ਕਰਦੇ ਹੋ, ਕਿੱਦਾਂ ਦਾ ਫੀਲ ਹੋ ਰਿਹਾ ਕਿ ਜਿਹੜੇ ਡਾਕਟਰ ਸਾਹਿਬ ਵੱਲੋਂ ਜਿਹੜਾ ਤੁਹਾਨੂੰ ਪਰਸ ਵਾਪਸ ਕੀਤਾ ਗਿਆ ਅੱਜ?
ਮੇਰੇ ਵੱਲ ਬਹੁਤ ਵਧੀਆ, thank you doctor Sahib the.
ਕਿ ਮੈ ਮੈਨੂੰ ਮੇਰਾ ਪਰਸ ਦਿੱਤਾ ਗਿਆ। ਕੱਲ੍ਹ ਦੇ ਮੇਰੇ ਤੌਰ ਪੁਰ ਉੱਡੇ ਹੋਏ ਸੀ, ਘਰ ਦੇ ਵੀ ਗਾਲਾਂ ਗਲੋਚ ਕਰ ਰਹੇ ਸੀ ਕਿ ਕਿਸੇ ਨੂੰ ਦੇ ਦਿੱਤੇ ਆ ਜਾਂ ਕੀ ਕੀਤਾ, ਪਰ ਨਹੀਂ, ਮੇਰੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ, ਮੇਰਾ ਪਰਸ ਸੱਚ ਮੈਂ ਗੁੰਮ ਹੋ ਗਿਆ।
ਹੂੰ ਪਰੇਸ਼ਾਨ ਜੀ। ਹੂੰ ਠੀਕ ਹੈ।
ਹਾਂਜੀ।
ਸੋ ਮਿਹਨਤ ਦੀ ਕਮਾਈ ਹੈ ਜਿਹੜੀ, ਮਿਹਨਤ ਦੀ ਕਮਾਈ ਹੁੰਦੀ ਕਦੀ ਕਿਤੇ ਨਹੀਂ ਜਾਂਦੀ, ਵਿਰਥੇ ਨਹੀਂ ਜਾਂਦੀ। ਸੋ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਇੰਦਰਜੀਤ ਸਿੰਘ ਜੀ ਗੋਰਸੀਆਂ ਦਾ, ਔਰ ਸਾਡੇ ਸੁਮਿੱਤਰ ਭਾਜੀ ਨੇ ਚਮਕੌਰ ਸਿੰਘ ਨੂੰ ਪਰਸੇ ਰਹਿਣਾ ਦਾ ਹੈਂਡਓਵਰ ਕਰ ਰਹੇ ਨੇ। ਸੋ ਇਸ ਤਰੀਕੇ ਦੇ ਨਾਲ ਹੀ ਜਦੋਂ ਵੀ ਕਿਸੇ ਦੀ ਚੀਜ਼ ਲੱਭਦੀ ਆ, ਕਿਉਂਕਿ ਬਹੁਤ ਜ਼ਰੂਰੀ ਡਾਕੂਮੈਂਟ ਹੁੰਦੇ ਨੇ, ਗੱਲ ਇਕੱਲੇ ਆਧਾਰ ਕਾਰਡ ਪੈਨ ਕਾਰਡ ਦੀ ਨਹੀਂ ਹੁੰਦੀ, ਕਾਰਨ ਇਹ ਕਿ ਮੁੜ ਕੇ ਬਣਾਉਣੇ ਬੜੇ ਮੁਸ਼ਕਲ ਹੋ ਜਾਂਦੇ ਆ। ਸੋ ਇਹੋ ਜਿਹੇ ਕੰਮ ਜ਼ਰੂਰ ਕਰਿਆ ਕਰੋ, ਹਰ ਵਿਅਕਤੀ ਨੂੰ ਬੇਨਤੀ ਆ, ਕਿਉਂਕਿ ਅੱਜ ਕੱਲ੍ਹ ਲੁੱਟਾਂ ਖੋਹਾਂ ਬਹੁਤ ਜ਼ਿਆਦਾ ਵੱਧ ਗਈਆਂ, ਕਿਉਂਕਿ ਦੁਨੀਆ ਦੇ ਉੱਪਰ ਨਸ਼ਾ ਵੱਧ ਗਿਆ। ਨਸ਼ੇ ਦੇ ਨਾਲ ਮਜਬੂਰਨ ਨੌਜਵਾਨਾਂ ਵੱਲੋਂ ਜਿਹੜੇ ਇਹ ਕੰਮ ਕੀਤੇ ਜਾਂਦੇ ਨੇ, ਵਾਲੀਆਂ ਲਾਹੀਆਂ ਜਾਂਦੀਆਂ ਜਾਂ ਹੋਰ ਕਈ ਕੰਮ ਕੀਤੇ ਜਾਂਦੇ ਨੇ, ਉਸ ਦੇ ਵਿੱਚ ਇਮਾਨਦਾਰੀ ਦਾ ਬਹੁਤ ਵੱਡੀ ਮਿਸਾਲ ਆ ਜਿਹੜੀ ਡਾਕਟਰ ਸਾਹਿਬ ਵੱਲੋਂ ਕੀਤੀ ਗਈ ਹੈ। ਤੁਸੀਂ ਦੇਖ ਰਹੇ ਹੋ Punjab Di Awaz. ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਇੱਕ ਵੀਡੀਓ ਹਰ ਇੱਕ ਵਿਅਕਤੀ ਤੱਕ ਪਹੁੰਚ ਸਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।